ਖੁਸ਼ ਆ ਹੁਣ? ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਹੰਡਿਆਏ ਆਊਟਲੈਟ ਤੇ, ਬਰਨਾਲੇ ਦੇ ਨੇੜੇ। ਇਹ ਬਹੁਤ ਸੋਹਣੀ ਲੋਕੇਸ਼ਨ ਹੈ, ਇਹ ਆਪਾਂ ਸਾਰਾ ਤੁਹਾਨੂੰ ਦਿਖਾਵਾਂਗੇ। ਬਾਕੀ ਆਗਮ ਆਈ ਹੈ ਮੇਰੇ ਨਾਲ, ਭਾਣਜੀ ਹੈ ਮੇਰੀ ਇਹ। ਅੱਜ ਆਪਾਂ ਆਊਟਲੈਟ ਦਿਖਾਵਾਂਗੇ ਹੰਡਿਆਏ ਦਾ, ਬਹੁਤ ਸੋਹਣਾ ਇਹ ਬਣਿਆ ਹੋਇਆ। ਸੋ ਵੀਡੀਓ ਐਂਡ ਤੱਕ ਬਣੇ ਰਹੋ। ਤੇ ਕਾਫੀ ਸਾਰੇ ਝੂਲੇ ਵੀ ਨੇ ਇੱਥੇ ਬੱਚਿਆਂ ਵਾਲੇ ਹਨਾ, ਤੇ ਬਾਕੀ ਹੋਰ ਬ੍ਰਾਂਡ ਵਾਲੇ ਸਾਰੇ ਸ਼ੋਰੂਮ। ਤੇ ਚੱਲਦੇ ਹਾਂ ਆਪਾਂ। ਹੈ ਦਿਖਾਉਣਾ, ਚੱਲ ਉੱਤਰ ਤੁਸੀਂ ਗੱਡੀ ਚੋਂ। ਚਲੋ
ਚਲੋ, ਨਜ਼ਾਰਾ ਆਊਗਾ।
ਨਜ਼ਾਰਾ ਆਊ। ਇਹ ਸਾਰਾ ਹੈਗਾ ਆਊਟਲੈਟ ਹੰਡਿਆਏ ਦਾ ਤੇ ਬਹੁਤ ਮਸ਼ਹੂਰ ਹੋ ਗਈ ਇਹ ਲੋਕੇਸ਼ਨ। ਇਹ ਆਪਾਂ ਅੱਜ ਸਾਰਾ ਘੁੰਮਾਂਗੇ। ਬਾਕੀ ਅਗਮ ਕਹਿੰਦਾ ਮੈਨੂੰ ਛੁੱਟੀਆਂ ਹੋਈਆਂ ਹੋਈਆਂ ਨੇ ਵੀ ਮੈਨੂੰ ਕਿਤੇ ਘੁਮਾਉਣ ਨਹੀਂ ਲੈ ਕੇ ਜਾਂਦੇ। ਇਹ ਆਇਆ ਅੱਜ ਸਾਨੂੰ ਦੁਪਹਿਰ ਦੇ ਵਿੱਚ ਲੈ ਕੇ। ਅਗਮ ਦੱਸ ਵੀ ਘਰੇ ਘਰੇ ਰੌਲਾ ਪਾਇਆ ਹੋਇਆ ਸੀ ਦੁਪਹਿਰ ਦੇ ਵਿੱਚ, ਕਹਿੰਦਾ ਚਲੋ ਵੀ ਲੈ ਕੇ ਚੱਲੋ। ਤੇ ਆ ਬਾਕੀ ਇੱਧਰ ਸਾਰੇ ਸ਼ੋਰੂਮ ਤੁਸੀਂ ਦੇਖ ਸਕਦੇ ਹੋ, ਆਕਟੇ ਵਾਲੇ ਆ ਗਏ ਹਨਾ ਜਿਵੇਂ, ਤੇ ਇੱਥੇ ਸਾਰੇ ਕੱਪੜਿਆਂ ਵਾਲੇ ਸ਼ੋਰੂਮ ਨੇ। ਧਿਆਨ ਨਾਲ ਗੱਡੀ ਆਉਂਦੀ ਆ, ਭੱਜ ਲਿਆ। ਬਹੁਤ ਜਵਾਕ ਵੀ ਆਉਂਦੇ ਨੇ ਇੱਥੇ ਘੁੰਮਣ। ਇੱਥੇ ਝੂਲੇ ਐਵੇਂ ਦਾ ਕਾਫੀ ਕੁਛ ਆ। ਬਾਕੀ ਇਹ ਬਹੁਤ ਸੋਹਣੀ ਬਣਾਈ ਆ ਮਾਰਕੀਟ ਸਾਰੀ, ਬਾਹਰਲੀ ਲੁੱਕ ਆ ਇਹ ਮਾਰਕੀਟ ਦੀ। ਆਲਾ ਦੁਆਲਾ ਤੁਸੀਂ ਦੇਖ ਸਕਦੇ ਹੋ, ਜਿਹੜੇ ਆ ਸਾਰੇ ਸ਼ੋਰੂਮ ਬਣਾਏ ਨੇ ਹਨਾ, ਜਿਵੇਂ ਬਾਹਰ ਪਲਾਜ਼ੇ ਨਹੀਂ ਹੁੰਦੇ ਬਣੇ, ਉਸ ਤਰ੍ਹਾਂ ਇਹ ਬਣੀ ਹੋਈ ਹੈ। ਕੁਝ ਖਾਣ ਪੀਣ ਵਾਲੇ ਵੀ ਹੈਗੇ ਨੇ ਰੈਸਟੋਰੈਂਟ ਇੱਥੇ, ਤੇ ਜਿਵੇਂ ਟੌਮੀ ਵਾਲਿਆਂ ਦਾ ਆ ਗਿਆ ਇੱਥੇ। ਫੋਟੋਆਂ ਖਿੱਚਣ ਨੂੰ ਵਧੀਆ ਲੋਕੇਸ਼ਨ। ਤੇ ਇੱਧਰ ਆ ਕੁਝ ਖਾਣ ਪੀਣ ਵਾਲੇ ਹੈਗੇ ਨੇ ਇੱਥੇ, ਫਾਸਟ ਫੂਡ ਵਾਲੇ ਸਾਰੇ। ਆ ਜਾ ਅਗਮ, ਕੈਪ ਲੈ ਕੇ ਆਇਆ ਅਗਮ ਅੱਜ। ਇੱਧਰ ਪਿੱਛੇ ਇਹ ਨਵਾਂ ਬਣ ਰਿਹਾ ਆਊਟਲੈਟ। ਪਹਿਲਾਂ ਤੁਹਾਨੂੰ ਸਾਰਾ ਦੂਸਰਾ ਪਾਸਾ ਦਿਖਾਉਣੇ ਆ ਤੇ ਨਵੇਂ ਵਾਲਾ ਵੀ ਦਿਖਾਵਾਂਗੇ। ਇੱਧਰ ਚੱਲ ਰਿਹਾ ਹਾਲੇ ਕੰਮ। ਇਸ ਤਰ੍ਹਾਂ ਦੀ ਇੱਥੇ ਛੋਟੀਆਂ ਛੋਟੀਆਂ ਦੁਕਾਨਾਂ ਬਣੀਆਂ ਹੋਈਆਂ ਨੇ, ਜਿਵੇਂ ਆ ਗਿਫਟ ਸ਼ਾਪ ਹੈ। ਬਾਕੀ ਇੱਧਰ ਤੁਹਾਨੂੰ ਜਿਵੇਂ ਕੱਪੜਿਆਂ ਵਾਲੇ ਸਾਰੇ ਸ਼ੋਰੂਮ ਦਿਖਾਏ ਨੇ। ਤੇ ਇੱਥੇ ਨਾ ਸਾਹਮਣੇ ਬੋਟਿੰਗ ਵੀ ਹੁੰਦੀ ਹੈ, ਕਿਸ਼ਤੀਆਂ ਚੱਲਦੀਆਂ ਨੇ। ਇਹ ਕਾਫੀ ਕੁਝ ਇੱਥੇ ਨਵਾਂ ਬਣਾਤਾ। ਮੈਂ ਆਗਮ ਨੂੰ ਕਿਹਾ ਸੀਗਾ ਵੀ ਸ਼ਾਮ ਨੂੰ ਚੱਲਾਂਗੇ, ਦੇਖ ਲਾ ਹੁਣ ਉਰੇ ਰੌਣਕ ਘੱਟ ਆ। ਸ਼ਾਮ ਨੂੰ ਇੱਥੇ ਹੋਰ ਵੀ ਚੀਜ਼ਾਂ ਜਿਹੜੀਆਂ ਚੱਲਦੀਆਂ ਹੁੰਦੀਆਂ ਨੇ, ਕਾਫੀ ਕੁਝ ਹੁੰਦਾ ਸ਼ਾਮ ਨੂੰ।
ਤੇ ਇੱਧਰ ਬੋਟਿੰਗ ਹੁੰਦੀ ਆ, ਸਾਹਮਣੇ ਆ ਜਿਹੜੀ ਬੋਟ ਵੀ ਖੜੀ ਹੈ, ਕਿਸ਼ਤੀ ਖੜੀ ਹੈ, ਤੇ ਇਹਦੀ ਟਿਕਟ ਆ ਜਿਹੜੀ ਇਹ ਬੋਟਿੰਗ ਕਰਨ ਦੀ। ਤੇ ਆ ਤੁਸੀਂ ਦੇਖ ਸਕਦੇ ਹੋ ਆਹ ਕਿਸ਼ਤੀ ਹੈ, ਇਸ ਤਰ੍ਹਾਂ ਦੀ ਕਿਸ਼ਤੀ ਦੇ ਵਿੱਚ ਇਹ ਬੋਟਿੰਗ ਕਰਵਾਉਂਦੇ ਨੇ ਇੱਥੇ। ਕੀ ਕਿਸ਼ਤੀ 'ਚ ਬੈਠਣਾ?
ਉਹਦੇ ਤੇ ਮੈਂ ਬੈਠਣਾ।
ਆਗਮ ਕਹਿੰਦਾ ਕਿਸ਼ਤੀ 'ਚ ਬੈਠਣਾ। ਹੁਣ ਉਹ ਜਵਾਕ ਵੀ ਤਾਂ ਜਾਂਦਾ ਮੂਹਰੇ ਤੇਰੇ ਤੁਰਿਆ, ਉਹ ਦੇਖੀ ਕਿੰਨਾ ਸਿਆਣਾ ਉਹ। ਤੂੰ ਇਕੱਲੇ ਹੀ ਕਿਸ਼ਤੀ 'ਚ ਬੈਠਣਾ, ਕਿਸ਼ਤੀ 'ਚ ਬੈਠਣਾ। ਇਸ ਤਰ੍ਹਾਂ ਇੱਥੇ ਬੋਟਿੰਗ ਕਰਵਾਉਂਦੇ ਨੇ। ਆ ਸਾਹਮਣੇ ਕਿਸ਼ਤੀ ਆ ਰਹੀ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਕਾਫੀ ਸਾਰੇ ਜਾਣੇ ਇਹ ਕਿਸ਼ਤੀ ਦੇ ਵਿੱਚ ਬਹਿੰਦੇ ਨੇ, 10, 8-10 ਜਾਣੇ ਕਿਸ਼ਤੀ ਦੇ ਵਿੱਚ ਬੈਠ ਜਾਂਦੇ ਨੇ ਇੱਕ ਵਾਰ ਦੇ ਵਿੱਚ। ਬਾਕੀ ਇਹ ਜਿਹੜਾ ਪੂਲ ਆ ਇਹ ਕਾਫੀ ਵੱਡਾ ਬਣਿਆ ਹੋਇਆ। ਤੇ ਇੱਧਰ ਅੱਗੇ ਨੂੰ ਚੱਲਦੇ ਹਾਂ ਆਪਾਂ। ਆਹ ਸਾਰੀ ਆਲੇ ਦੁਆਲੇ ਮਾਰਕੀਟ ਆ ਗਈ, ਆਹ ਕੁਛ ਸ਼ੋਰੂਮ ਆ ਗਏ ਇੱਥੇ ਕੱਪੜਿਆਂ ਵਾਲੇ, ਹੈ ਨਾ। ਇਸ ਤਰ੍ਹਾਂ ਦੇ ਸਾਰੀ ਇਹ ਆਊਟਲੈਟ ਦੇ ਵਿੱਚ ਬਣੇ ਹੋਏ ਨੇ। ਹੁਣ ਇਕੱਲੇ ਹੀ ਜਾਏਗਾ ਹੈਂ? ਇਹ ਰੌਲਾ ਪਾਇਆ ਹੋਇਆ, ਕਹਿੰਦਾ ਕਿਸ਼ਤੀ 'ਚ ਬਿਠਾਓ, ਕਿਸ਼ਤੀ 'ਚ ਬਿਠਾਓ। ਤੇ ਇੱਧਰ ਅੱਗੇ ਚੱਲਦੇ ਹਾਂ, ਅੱਗਿਓਂ ਸਾਰੀ ਇਹ ਮਾਰਕੀਟ ਦੇਖਦੇ ਹਾਂ ਜਾ ਕੇ। ਜਵਾਕ ਬਹੁਤ ਆਏ ਹੋਏ ਨੇ ਉਰੇ, ਕਿਉਂਕਿ ਜੂਨ ਦੀਆਂ ਛੁੱਟੀਆਂ ਨੇ ਹੁਣ, ਤਾਂ ਕਰਕੇ ਛੁੱਟੀਆਂ ਕਰਕੇ ਸਾਰੇ ਆਉਂਦੇ ਨੇ ਬੱਚੇ ਘੁੰਮਣ। ਕੀ ਕਰਦਾ ਅਗਮ? ਲੈ ਇਹਦੇ ਅੱਗੇ ਖੜ। ਓਏ ਕੁਛ ਨਹੀਂ ਕਹਿੰਦਾ, ਇਹ ਕੀ ਕਹਿੰਦਾ? ਆ ਇੱਥੇ ਇੱਕ ਆਹ ਸਟੈਚੂ ਲੱਗਿਆ ਹੋਇਆ, ਇੱਥੇ ਨਾ ਮਿਊਜ਼ਿਕ ਚੱਲਦਾ ਸੀ ਤਾਂ ਕਰਕੇ ਵੋਇਸ ਓਵਰ ਕਰਨੀ ਪੈ ਗਈ ਆਪਾਂ ਨੂੰ। ਅਗਮ ਡਰ ਰਿਹਾ ਸੀ ਇਹਦੇ ਤੋਂ, ਅਗਮ ਕਹਿੰਦਾ ਇਹ ਜਿਉਂਦਾ, ਇਹਨੂੰ ਡਰ ਲੱਗਦਾ ਸੀ। ਫਿਰ ਮੈਂ ਇਹਨੂੰ ਹੱਥ ਲਾ ਕੇ ਦਿਖਾਇਆ ਕਿ ਹੱਥ ਲਾ ਕੇ ਦੇਖ, ਤੇ ਅਗਮ ਖੜ੍ਹਿਆ ਇਹਦੇ ਅੱਗੇ, ਨਾਲੇ ਇਹਦੀ ਅਗਮ ਦੀ ਆਪਾਂ ਫੋਟੋ ਖਿੱਚਦੇ ਹਾਂ। ਪਿੱਛੇ ਮਿਊਜ਼ਿਕ ਲੱਗਿਆ ਹੋਇਆ ਸੀ, ਉਹਦੇ ਕਰਕੇ ਦੁਬਾਰਾ ਵੋਇਸ ਓਵਰ ਕਰੀ ਆਪਾਂ। ਲੈ ਵੀ ਕਰਤੀ ਅਗਮ ਦੀ ਫੋਟੋ। ਤੇ ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਇੱਥੇ ਥਾਂ ਥਾਂ 'ਤੇ ਬਣੀਆਂ ਹੋਈਆਂ ਨੇ ਫੋਟੋਆਂ ਕਰਾਉਣ ਦੇ ਲਈ। ਤੇ ਇੱਥੋਂ ਹੁਣ ਅੱਗੇ ਚੱਲਦੇ ਹਾਂ, ਅੱਗੋਂ ਸਾਰਾ ਆਊਟਲੈਟ ਦੇਖਦੇ ਹਾਂ ਆਪਾਂ ਜਾ ਕੇ। ਆਲੇ ਦੁਆਲੇ ਆ ਸਾਰੀ ਇਹ ਸ਼ੋਰੂਮ ਜਿਹੜੇ ਬਣੇ ਹੋਏ ਨੇ। ਜਿਹੜੀ ਕਿਸ਼ਤੀ ਆਪਾਂ ਤੁਹਾਨੂੰ ਉੱਧਰ ਦਿਖਾਈ ਸੀ, ਤੇ ਇਹ ਕਿਸ਼ਤੀ ਗੇੜਾ ਕੱਢ ਕੇ ਹੁਣ ਆਹ ਦੂਸਰੀ ਸਾਈਡ ਆ ਗਈ। ਬਾਕੀ ਇਹ ਜਿਹੜਾ ਪੂਲ ਹੈ ਕਾਫੀ ਵੱਡਾ ਹੈ, ਤੁਸੀਂ ਦੇਖ ਸਕਦੇ ਹੋ। ਕਾਫੀ ਜਗ੍ਹਾ ਦੇ ਵਿੱਚ ਇੱਥੇ ਪਾਣੀ ਹੈ ਜਿਹੜਾ ਛੱਡਿਆ ਹੋਇਆ। ਬਾਕੀ ਇੱਧਰ ਆ ਕਿਸ਼ਤੀ ਚੱਲ ਰਹੀ ਆ। ਆਹ ਮੋਟਰਸਾਈਕਲ ਜਿਹਾ ਵੀ ਚੱਲਦਾ ਇੱਥੇ ਪਾਣੀ 'ਚ। ਆਹ ਸਾਰਾ ਇੱਥੇ ਬੋਟਿੰਗ ਵਾਲਾ ਬਣਿਆ ਹੋਇਆ। ਆਹ ਰਸਤਾ ਇੱਥੋਂ ਦੀ ਜਾ ਕੇ ਬੋਟ ਦੇ ਵਿੱਚ ਬਹਿੰਦੇ ਨੇ। ਇੱਥੇ ਇੱਕ ਜਣੇ ਦੀ 250 ਰੁਪਇਆ ਟਿਕਟ ਹੈ ਕਿਸ਼ਤੀ 'ਚ ਬੈਠਣ ਦੀ। ਮੈਂ ਪਤਾ ਕਰਿਆ, ਉਧਰ ਪਿੱਛੇ ਟਿਕਟ ਕਾਊਂਟਰ ਬਣਿਆ ਹੋਇਆ, ਇੱਕ ਜਣੇ ਦੀ 250 ਰੁਪਇਆ ਟਿਕਟ ਦੇ ਕੇ ਤੁਸੀਂ ਕਿਸ਼ਤੀ 'ਚ ਬੈਠ ਸਕਦੇ ਹੋ। ਬਾਕੀ ਹੋਰ ਕਾਫੀ ਸਾਰੇ ਇੱਥੇ ਬੱਚਿਆਂ ਵਾਲੀਆਂ ਛੋਟੀਆਂ ਬੋਟ ਵੀ ਹੈਗੀਆਂ ਨੇ, ਇੱਧਰ ਅੱਗੇ ਖੜੀਆਂ ਨੇ, ਦੇਖ ਸਕਦੇ ਹੋ।
ਆਹ ਸ਼ੋਰੂਮਾਂ ਦੇ ਆਪਾਂ ਕੋਲੇ ਆ ਗਏ। ਇੱਥੇ ਸਾਰੇ ਇਹ ਕੱਪੜਿਆਂ ਵਾਲੇ ਨੇ ਆ, ਜਿਵੇਂ ਸ਼ਰਟਾਂ ਤੁਸੀਂ ਦੇਖ ਸਕਦੇ ਹੋ ਹਨਾ, ਤੇ ਸਾਰੀਆਂ ਕੰਪਨੀਆਂ ਦੇ ਨੇ ਇੱਥੇ, ਜਿਵੇਂ ਟੋਮੀ ਹੋ ਗਿਆ, ਆਕਟੇਵ ਹੋ ਗਿਆ, ਲਵਾਈਜ਼ ਹੋ ਗਿਆ। ਤੇ ਆਗਮ ਸਾਡਾ ਦੇਖ ਰਿਹਾ। ਚੱਲ ਚੱਲ ਆਗਮ। ਤੇ ਹੁਣ ਆਪਾਂ ਦੂਸਰੀ ਸਾਈਡ ਚੱਲਦੇ ਹਾਂ, ਉਧਰ ਵੀ ਕੁਝ ਛੋਟੇ ਬੱਚਿਆਂ ਵਾਲੇ ਝੂਲੇ ਵੀ ਹੈਗੇ ਨੇ। ਬਾਕੀ ਇਸ ਤਰ੍ਹਾਂ ਦੀ ਸਾਰੀ ਮਾਰਕੀਟ ਹੈ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਹੁਤ ਸੋਹਣੀ ਲੁੱਕ ਦਿੱਤੀ ਹੋਈ ਹੈ ਇਹਨੂੰ ਮਾਰਕੀਟ ਨੂੰ। ਆਗਮ, ਹੱਥ ਤਾਂ ਹਿਲਾ ਦੇ। ਇਹ ਰੁੱਸਿਆ ਹੋਇਆ, ਕਹਿੰਦਾ ਵੀ ਕਿਸ਼ਤੀ 'ਚ ਬੈਠਣਾ। ਬਾਏ ਤਾਂ ਕਰਦੇ, ਚੱਲ ਫਿਰ ਬੋਲਣਾ ਨਹੀਂ ਜੇ। ਇਹ ਰੁੱਸ ਗਿਆ ਜਵਾਕ ਸਾਡਾ ਭਾਈ, ਮੂੰਹ ਦੇਖਣ ਵਾਲਾ ਇਹਦਾ ਹੁਣ। ਬਾਕੀ ਇਧਰੋਂ ਦਿਖਾਉਂਦੇ ਆ ਸਾਰੀ ਮਾਰਕੀਟ ਤੁਹਾਨੂੰ, ਬਾਹਰੋਂ ਦਿਖਾਉਣਾ। ਲਓ ਵੀ, ਐਵੇਂ ਦੀ ਸਾਰੀ ਮਾਰਕੀਟ ਹੈ ਇਹ। ਹੰਡਿਆਇਆ ਆਊਟਲੈਟ ਦੇ ਨਾਮ ਨਾਲ ਇਹ ਮਸ਼ਹੂਰ ਆ। ਤੇ ਜਿਹੜੀ ਇਹ ਮਾਰਕੀਟ ਹੈ, ਇਹਨੂੰ ਸਾਰੀ ਇੱਕੋ ਜਿਹੀ ਲੁੱਕ ਆ ਜਿਹੜੀ ਦਿੱਤੀ ਹੋਈ ਹੈ। ਜਿਵੇਂ ਉੱਪਰੋਂ ਦੀਆਂ ਛੱਤਾਂ ਨੇ ਨਾ, ਸਾਰੀਆਂ ਇੱਕੋ ਜਿਹੀਆਂ ਬਣਾਈਆਂ ਹੋਈਆਂ ਨੇ। ਤੇ ਇੱਧਰ ਸਾਹਮਣੇ ਇੱਕ ਟਰੈਕਟਰ ਵੀ ਖੜਾਇਆ ਹੋਇਆ ਹੈ, ਮੈਨੂੰ ਲੱਗਦਾ ਫੋਟੋਆਂ ਖਿੱਚਣ ਵਾਸਤੇ ਹੋਊ। ਸਾਹਮਣੇ ਫਫਾਰਾ ਵੀ ਚੱਲਦਾ, ਉਹ ਦਿਖਾਉਨੇ ਆ ਆਪਾਂ। ਤੇ ਆਹ ਉਹੀ ਆ ਗਿਆ ਜਿਹਦੇ 'ਚ ਕਿਸ਼ਤੀਆਂ ਚੱਲਦੀਆਂ ਸੀਗੀਆਂ। ਇੱਥੇ ਤੱਕ ਇਹ ਕਾਫੀ ਲੰਬਾ ਬਣਾਇਆ ਹੋਇਆ ਇਹਨਾਂ ਨੇ, ਇਹ ਜਿਹੜਾ ਪੂਲ ਬਣਾਇਆ ਹੋਇਆ ਇੱਥੇ। ਉਧਰੋਂ ਸ਼ੁਰੂ ਹੁੰਦਾ ਇਹ ਅੱਗਿਓਂ, ਕਾਫੀ ਵੱਡਾ ਇਹ। ਆ ਇੱਧਰ ਸਾਹਮਣੇ ਇੱਕ ਇੱਥੇ ਟਰੈਕਟਰ ਖੜਾਇਆ ਹੋਇਆ ਫੋਟੋਆਂ ਕਰਨ ਦੇ ਵਾਸਤੇ, ਦੇਖ ਸਕਦੇ ਹੋ ਆਪਾਂ ਜ਼ੂਮ ਕਰਕੇ ਜਿਹੜਾ ਦਿਖਾਉਂਦੇ ਆ। ਮੈਂ ਪਿਛਲੇ ਸਾਲ ਇੱਥੇ ਆਇਆ ਸੀ ਤੇ ਉਹ ਤੋਂ ਬਾਅਦ ਚੋਂ ਇਹ ਕਾਫੀ ਡਿਵੈਲਪ ਹੋ ਗਿਆ। ਆਹ ਚੀਜ਼ ਜਿਹੜੀ ਬੋਟਿੰਗ ਵਾਲੀ ਹੈ ਨਾ, ਇਹ ਬਾਅਦ ਚੋਂ ਬਣੀ ਆ ਸਾਰੀ, ਉਦੋਂ ਹੈ ਨਹੀਂ ਸੀ। ਇੱਥੇ ਆ ਚੱਲਦਾ ਫਫਾਰਾ। ਹਾਂ, ਐਵੇਂ ਦਾ ਇੱਥੇ ਆਹ ਪੁਲ ਬਣਿਆ ਹੋਇਆ, ਬ੍ਰਿਜ ਬਣਿਆ ਹੋਇਆ। ਲੈ।
ਜਦੋਂ ਮਾਰਕੀਟ 'ਚ ਐਂਟਰ ਹੋ ਜਾਂਦੇ ਆ ਇਹਦੇ 'ਚ ਆਊਟਲੈਟ 'ਚ, ਬਸ ਉਦੋਂ ਐਂ ਲੱਗਦਾ ਵੀ ਬਾਹਰ ਆ ਗਏ। ਜਿਹੜੀ ਵੀਡੀਓ ਆ, ਫੋਟੋ, ਐਂ ਲੱਗਦਾ ਵੀ ਬਾਹਰਲੀ ਕੰਟਰੀ ਹੈ। ਕਿਉਂ ਉੱਥੇ ਜਿਵੇਂ ਕੈਨੇਡਾ, ਅਮਰੀਕਾ ਦੇ ਵਿੱਚ ਐਵੇਂ ਦੀ ਜਿਹੜੇ ਆਊਟਲੈਟ ਬਣੇ ਹੋਏ ਨੇ, ਇਹਨਾਂ ਨੇ ਲੁੱਕ ਵੀ ਉਸੇ ਤਰ੍ਹਾਂ ਦੀ ਦਿੱਤੀ ਹੈ ਇਹਨਾਂ ਨੂੰ। ਬਾਕੀ ਇੱਧਰ ਆ ਕੁਛ ਕੈਫੇ ਆ ਗਏ ਹਨਾ, ਖਾਣ ਪੀਣ ਵਾਲੇ ਆ ਗਏ। ਇਹ ਜਿਹੜੀ ਲੋਕੇਸ਼ਨ ਹੈ, ਇਹ ਫੋਟੋਆਂ ਕਰਨ ਦੇ ਲਈ ਬਹੁਤ ਵਧੀਆ, ਕਿਉਂਕਿ ਇੱਥੇ ਆਲੇ ਦੁਆਲੇ ਦਾ ਵਿਊ ਬਹੁਤ ਘੈਂਟ ਆ। ਜਿਵੇਂ ਇੱਧਰ ਕਾਫੀ ਸਾਰੇ ਆ ਫੁੱਲ ਲਾਏ ਹੋਏ ਨੇ, ਬਾਕੀ ਉਧਰ ਜਿਹੜੇ ਆ ਸ਼ੋਰੂਮ ਬਣੇ ਹੋਏ ਨੇ ਸਾਰੇ, ਇਹਨਾਂ ਦਾ ਵਿਊ ਵੀ ਬਹੁਤ ਘੈਂਟ ਆ ਆਲੇ ਦੁਆਲੇ ਦਾ। ਤੇ ਇਧਰੋਂ ਚੱਲਦੇ ਆ, ਆ ਪੁਲ ਫੇਰ ਪਾਰ ਕਰਕੇ ਵਾਪਸ। ਆਗਮ ਨੂੰ ਹੁਣ ਲੈ ਕੇ ਆਉਣੇ ਆਪਾਂ, ਫਫਾਰਾ ਦਿਖਾ ਕੇ ਲੈ ਕੇ ਆਉਣੇ ਆਗਮ। ਇੱਧਰ ਆ ਫਫਾਰਾ, ਇੱਧਰ ਨਹੀਂ ਹੈਗਾ, ਇੱਧਰ ਚੱਲ, ਇੱਧਰ ਇੱਧਰ। ਇੱਧਰੋਂ ਇੱਧਰੋਂ ਕਰ ਮੈਂ। ਲੈ ਵੀ ਆਪੇ ਬੈਠ ਰਿਹਾ ਆਗਮ, ਸਾਰਾ ਕੁਝ ਜਾਣਦਾ ਇਹ। ਬੈਠ। ਲਓ ਜੀ, ਸਟਾਰਟ ਨਾ ਕਰਦੀ, ਸਟਾਰਟ ਨਹੀਂ ਹੁੰਦਾ। ਖੁਸ਼ ਆ ਹੁਣ? ਆ ਤਾਂ ਦਿਖਾ ਕੈਪ ਚੱਕ ਕੇ।
ਮੈਂ ਪੀਜ਼ਾ ਖਾਣਾ।
ਪੀਜ਼ਾ ਖਾਣਾ ਗਰਮੀ 'ਚ?
ਮੈਨੂੰ ਭੁੱਖ ਲੱਗੀ ਆ।
ਭੁੱਖ ਲੱਗੀ ਆ ਭਾਈ, ਪੀਜ਼ਾ ਖਾਣਾ। ਕੋਈ ਨਹੀਂ, ਆਇਆ ਖਵਾ ਦਾਂਗੇ। ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਇੱਥੇ ਬਸ ਇੰਜੋਏ ਵਾਸਤੇ। ਆ ਟਰੈਕਟਰ ਖੜਾਇਆ ਹੋਇਆ। ਲੈ ਵੀ ਆਗਮ ਨੂੰ ਆ ਗੱਡੀ 'ਚ ਬਿਠਾਤਾ।
ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਐਕਟੀਵਿਟੀਜ਼ ਨੇ ਇੱਥੇ ਆਊਟਲੈਟ ਦੇ ਵਿੱਚ, ਜਿਵੇਂ ਆਗਮ ਨੂੰ ਬਿਠਾਇਆ ਹੁਣ। ਇਹ ਦੋ ਰਾਊਂਡ 100 ਰੁਪਈਆਂ ਦੇ ਵਿੱਚ ਨੇ ਇੱਥੇ, ਜਿਹ 'ਚ ਇਹ ਆਗਮ ਬਿਠਾਇਆ ਆਪਾਂ। ਦੋ ਰਾਊਂਡਾਂ ਦਾ 100 ਰੁਪਈਆ ਲਿਆ ਇਹਨਾਂ ਨੇ। ਆ ਜਾ ਆ ਜਾ। ਉਹ ਬਾਈ ਚਲਾ ਰਿਹਾ ਪਿੱਛੋਂ, ਰਿਮੋਟ ਨਾਲ ਕੰਟਰੋਲ ਕਰ ਰਿਹਾ। ਖੁਸ਼ੀ ਦਾ ਟਿਕਾਣਾ ਨਹੀਂ ਕੋਈ। ਆਹ ਟ੍ਰੇਨ ਵੀ ਆ ਗਈ ਇੱਧਰ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਐਕਟੀਵਿਟੀਜ਼ ਨੇ ਉਰੇ। ਕਿੰਨੀ ਟਿਕਟ ਆ ਬਾਈ ਇਹਦੀ?
ਇਹਦੀ ਸਰ 150 ਆਈ।
ਅੱਛਾ ਠੀਕ ਹੈ ਬਾਈ, 150 ਰੁਪਏ ਬਾਈ ਕਹਿੰਦਾ ਇੱਕ ਜਾਣੇ ਦਾ, ਛੋਟੇ ਜਵਾਕਾਂ ਲਈ ਹੈ ਇਹ। ਲੈ ਵੀ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਇੱਥੇ ਆਊਟਲੈਟ ਦੇ ਵਿੱਚ। ਇਸ ਤਰ੍ਹਾਂ ਦੇ ਬਹੁਤ ਸਾਰੇ ਝੂਲੇ ਇੱਥੇ ਹੈਗੇ ਨੇ। ਆ ਵੀ ਛੋਟੇ ਬੱਚਿਆਂ ਵਾਲੇ ਝੂਲੇ ਨੇ, ਗੋਲ ਗੋਲ ਘੁੰਮਦਾ ਇਹ ਚੰਡੋਲ ਵਾਂਗ। ਤੇ ਇੱਧਰ ਆ ਵੀ ਛੋਟੇ ਬੱਚਿਆਂ ਵਾਲਾ ਆ ਗਿਆ ਜੰਪ ਵਾਲਾ ਝੂਲਾ। ਇੱਥੇ ਜਿਹੜਾ ਟਿਕਟ ਪ੍ਰਾਈਸ ਵੀ ਲਿਖਿਆ ਹੋਇਆ ਸਾਹਮਣੇ, 100 ਰੁਪਈਆ 10 ਮਿੰਟ ਦਾ। 100 ਰੁਪਈਆ ਲੈਂਦੇ ਨੇ ਇਹ 10 ਮਿੰਟਾਂ ਦਾ। ਤੇ ਇੱਧਰ ਆ ਵੀ ਜੰਪ ਵਾਲਾ। ਐਵੇਂ ਬਹੁਤ ਸਾਰੀਆਂ ਐਕਟੀਵਿਟੀਆਂ ਹੈਗੀਆਂ ਨੇ ਇੱਥੇ। ਉਧਰ ਸਾਹਮਣੇ ਇੱਕ ਟਰੈਕਟਰ ਵੀ ਜਿਹੜਾ ਖੜਾਇਆ ਹੋਇਆ, ਦੇਖ ਸਕਦੇ ਹੋ, ਮੈਸੀ ਖੜਾ ਮੈਸੀ। ਤੇ ਇੱਧਰ ਵੀ ਇਹ ਕਾਫੀ ਦੂਰ ਤੱਕ ਆ ਇਹ ਸਾਰਾ ਆਊਟਲੈਟ ਆ ਜਿਹੜਾ। ਇੱਧਰ ਮੈਕਡੀ, KFC ਸਾਰੇ ਨੇ ਇਹਦੇ ਚ।
ਸਾਹਮਣੇ ਇੱਕ ਆਹ ਬੱਸ ਖੜੀ ਹੈ, ਇਹਦੇ ਤੇ ਲਿਖਿਆ ਹੋਇਆ ਲੰਡਨ ਬੱਸ। ਇਹਦੇ ਵਿੱਚ ਵੀ ਬੈਠ ਕੇ ਗੇੜਾ ਜਿਹੜਾ ਦੇ ਸਕਦੇ ਹੋ। ਲਓ ਜੀ, ਇਹ ਵੀ ਛੋਟੇ ਬੱਚਿਆਂ ਵਾਸਤੇ ਹੈ ਮੇਰੇ ਖਿਆਲ 'ਚ। ਲੰਡਨ ਬੱਸ ਲਿਖਿਆ ਹੋਇਆ ਉੱਪਰ। ਉੱਪਰ ਸ਼ੀਟਾਂ ਬਣੀਆਂ ਹੋਈਆਂ ਨੇ ਇਹਦੀਆਂ, ਛੱਤ ਤੇ ਬਹਿ ਕੇ ਗੇੜਾ ਦੇਣ ਨੂੰ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।